ਜਿਹੜੇ ਕਾਗਜ਼ ਭਰੇ ਗਏ ਨੇ ਉਹਨਾਂ ਦੀ ਵਾਪਸ ਵੀ ਹੋ ਜਾਣੀ ਹੈ। ਤਾਂ ਜਿਹੜੇ ਪੱਕੇ ਤੌਰ ਤੇ ਉਮੀਦਵਾਰ ਆ ਉਹ ਅੱਜ ਤੋਂ ਜਿਹੜੇ ਸਾਹਮਣੇ ਆ ਜਾਣਗੇ ਤੇ ਕੱਲ ਨੂੰ ਉਹਨਾਂ ਨੂੰ ਚੋਣ ਨਿਸ਼ਾਨ ਵੀ ਜਿਹੜੇ ਮਿਲ ਜਾਣਗੇ।
ਵੀ ਸਾਡੀ ਜੇ ਪੰਚਾਇਤ ਜਾਂਦੀ ਹੈ ਤਾਂ ਸਾਡੀਆਂ ਕੋਈ ਬੇਨਤੀਆਂ ਹੁੰਦੀਆਂ, ਆਉਣ ਵਾਲੇ ਸਮੇਂ 'ਚ ਸਾਡੀਆਂ ਜੋ ਤਰੁੱਟੀਆਂ ਸਾਡੇ ਪਿੰਡ ਦੇ ਵਿੱਚ ਰਹਿੰਦੀਆਂ ਬਣਨ ਵਾਲੀਆਂ, ਵੱਡਾ ਪਿੰਡ ਹੋਣ ਦੇ ਨਾਤੇ ਕਾਫੀ ਕੋਈ ਸਾਡੇ ਰਹਿੰਦਾ ਬਣਨ ਵਾਲਾ, ਤਾਂ ਉਹ ਸਰਕਾਰ ਉਸ ਪਾਸੇ ਖਿਆਲ ਦੇ ਖਿਆਲ ਕਰੇ।
ਬਿਲਕੁਲ, ਜਿਵੇਂ ਹੁਣ ਤੁਸੀਂ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲਈ ਹੈ, ਜਿਵੇਂ ਜ਼ਿਕਰ ਕੀਤਾ ਮੁੱਖ ਮੰਤਰੀ ਪੰਜਾਬ ਦਾ, ਮੈਂ ਤੁਹਾਡਾ ਨੁਕਸਾਨ ਤਾਂ ਕੋਈ ਹੋਣਾ ਨਹੀਂ, ਫਾਇਦਾ ਹੀ ਹੋਊਗਾ ਜਿੰਨਾ ਵੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਤੁਹਾਡਾ ਖਰਚ ਕੋਈ ਨਹੀਂ ਆਏਗਾ। ਠੀਕ ਹੈ, ਸਾਰੇ ਪਿੰਡਾਂ ਦੇ ਵਿੱਚ ਭਾਈਚਾਰਾ, ਜਿਹੜੀ ਆਪਾਂ ਕਹਿ ਸਕਦੇ ਭਾਈਚਾਰਕ ਸਾਂਝ, ਉਹ ਸਾਹਮਣੇ ਆ ਗਈ ਹੈ। ਤਾਂ ਜਿਹੜੇ ਹੁਣ ਵਿਕਾਸ, ਹੁਣ ਵਿਕਾਸ ਹੀ ਹੋਣੇ ਆ। ਹੁਣ ਤੁਸੀਂ ਇਹ ਦੇਖਣਾ ਵੀ ਕਿਹੜੇ ਕਿਹੜੇ ਵਿਕਾਸ ਕਰਨੇ।
ਪੈਸੇ ਦੀ ਛੱਡੋ, ਆਰਥਿਕ ਤੌਰ ਤੇ ਵੀ ਚੱਲ ਜਾਂਦਾ ਹੁੰਦਾ। ਕਈ ਵਾਰ ਸਾਡਾ ਲੜਾਈ ਝਗੜਾ ਬਹੁਤ ਵੱਡੇ ਪਾੜੇ ਜਿਹੜੇ ਕਤਲ ਹੋ ਜਾਂਦੇ ਆ, ਬਹੁਤ ਵੱਡਾ ਨੁਕਸਾਨ ਭਰਪੇ 'ਚ ਫਰਕ ਪੈਂਦਾ ਹੈਗਾ, ਉਹਦਾ ਕੋਈ ਜਿਹੜੀ ਹੈਗੀ ਕੋਈ ਕੀਮਤ ਨਹੀਂ ਹੁੰਦੀ ਜਿਹੜਾ ਬਚਤ ਹੋਈ ਹੈ। ਛੋਟੇ ਛੋਟੇ ਮਸਲੇ ਤਾਂ ਹੁੰਦੇ ਰਹਿੰਦੇ ਨੇ, ਜਿਹੜੇ ਵੱਡੇ ਓਵਰ ਹਾਲ ਸਾਰਿਆਂ ਦੇ ਮਸਲੇ ਹੈਗੇ, ਵੱਡੇ ਮਸਲੇ ਹੈਗੇ ਆ, ਉਹ ਤਾਂ ਹੁਣ ਸਰਕਾਰਾਂ ਨੇ ਆਪ ਹੀ ਕਹਿਤਾ ਵੀ ਅਸੀਂ ਕਰਾਂਗੇ, ਜਿੱਥੇ ਸਰਬਸੰਮਤੀ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਹੀ ਆਉਂਦੇ ਸਾਰੇ ਮਸਲੇ।
ਤੁਸੀਂ ਵੀ ਪਹਿਲਾਂ ਸਾਬਕਾ ਸਰਪੰਚ ਰਹੇ ਆ, ਸਰਬਸੰਮਤੀ ਨਾਲ ਚੁਣਿਆ ਸੀਗਾ, ਕਿਸੇ ਪਾਰਟੀ ਵੱਲੋਂ ਸੀਗਾ ਜਾਂ?
ਹਾਂਜੀ ਹਾਂਜੀ, ਹਮ ਕਾਂਗਰਸ ਨਾਲ ਸੀ।
ਹੁਣ ਪੂਰੇ ਖੁਸ਼ ਹੋ ਫਿਰ?
ਹਾਂਜੀ ਹਾਂਜੀ, ਪੂਰੇ ਖੁਸ਼ ਹੈ ਜੀ।
ਮੈਨੂੰ ਇਹ ਪਤਾ ਲੱਗਿਆ ਕਿ ਤੁਹਾਨੂੰ ਕਹਿ ਰਹੇ ਸੀਗੇ ਤੁਸੀਂ ਪੰਚਾਇਤ ਮੈਂਬਰ ਤੁਹਾਨੂੰ ਚੁਣਨਾ ਤੇ ਪਰ ਤੁਸੀਂ ਆਪ ਨਹੀਂ ਇਸ ਪਾਸੇ ਆਏ ਤੇ ਆਪਦਾ ਸਾਥੀ ਸਾਹਮਣੇ ਰੱਖਤਾ।
ਹਾਂਜੀ, ਮੈਂ ਫਿਰ ਆਪਦੇ ਹਿਸਾਬ ਨਾਲ ਕਈ ਵਾਰੀ ਨਹੀਂ ਟਾਈਮ ਹੁੰਦਾ ਜੀ, ਕਿਉਂਕਿ ਜਿਹੜਾ ਮਤਲਬ ਇਹ ਕੰਮ ਕਰ ਸਕਦਾ ਉਹਨੂੰ ਅੱਗੇ ਆਉਣਾ ਚਾਹੀਦਾ।
ਤੇ ਮਨ ਦੇ ਵਿੱਚ ਸੋਚਿਆ ਸੀਗਾ ਵੀ ਸਾਡੇ ਡੈਡੀ ਸਰਪੰਚ ਬਣਨਗੇ?
ਸੱਚ ਦੱਸਿਆ ਜਾਵੇ ਤਾਂ ਕਦੇ ਵੀ ਨਹੀਂ ਇੱਦਾਂ ਹੋਇਆ ਸੀ ਕਿ ਸਾਨੂੰ ਐਡੀ ਵੱਡੀ ਅਹੁਦੇ 'ਤੇ ਮਿਲੂਗੀ।
ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਨੂੰ ਸਰਪੰਚ ਬਣਨ ਦਾ ਮੌਕਾ ਮਿਲਿਆ ਅਤੇ ਉਹ ਮਤਲਬ ਬਹੁਤ ਸੇਵਾ ਕਰਨਗੇ ਲੋਕਾਂ ਦੀ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆਉਂਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੰਚਾਇਤ ਚੋਣਾਂ ਦੀ ਗੱਲ ਕਰੀਏ ਤਾਂ ਬਿਲਕੁਲ ਪੀਕ ਤੇ ਹੈ। ਅੱਜ ਸੱਤ ਤਰੀਕ ਹੈ, ਜਿਹੜੇ ਕਾਗਜ਼ ਭਰੇ ਗਏ ਨੇ ਉਹਨਾਂ ਦੀ ਵਾਪਸ ਵੀ ਹੋ ਜਾਣੀ ਹੈ। ਤਾਂ ਜਿਹੜੇ ਪੱਕੇ ਤੌਰ ਤੇ ਉਮੀਦਵਾਰ ਆ ਉਹ ਅੱਜ ਤੋਂ ਜਿਹੜੇ ਸਾਹਮਣੇ ਆ ਜਾਣਗੇ ਤੇ ਕੱਲ ਨੂੰ ਉਹਨਾਂ ਨੂੰ ਚੋਣ ਨਿਸ਼ਾਨ ਵੀ ਜਿਹੜੇ ਮਿਲ ਜਾਣਗੇ। ਦੂਜੇ ਪਾਸੇ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਨੇ ਜੋ ਐਲਾਨ ਕੀਤਾ ਸੀ, ਬਿਆਨ ਜਾਰੀ ਕੀਤਾ ਸੀਗਾ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣਨਗੀਆਂ ਤਾਂ ਉਹ ਜੋ ਕੁਝ ਵੀ ਕਹਿਣਗੇ, ਜੋ ਵਿਕਾਸ ਲਈ ਗ੍ਰਾਂਟਾਂ ਮੰਗਣਗੇ, ਉਹਨਾਂ ਨੂੰ ਅਸੀਂ ਜਾਰੀ ਕਰਾਂਗੇ। ਤਾਂ ਉਹ ਕਿਤੇ ਨਾ ਕਿਤੇ ਜਿਹੜੇ ਲੋਕ ਆ ਪਿੰਡਾਂ ਦੇ, ਉਸ ਉਹਨਾਂ ਦੇ ਜਿਹੜੇ ਬਿਆਨ ਦੀ ਪਾਲਣਾ ਕਰਦੇ ਨਜ਼ਰ ਆ ਰਹੇ ਨੇ। ਤਾਂ ਫਰੀਦਕੋਟ ਦੇ ਪਿੰਡ ਗੋਲੇਵਾਲ ਦੀ ਮਲੂਕਾ ਪੱਤੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਰਬਸੰਮਤੀ ਦੇ ਨਾਲ ਪੰਚਾਇਤ ਬਣ ਚੁੱਕੀ ਹੈ। ਉਹ ਪੰਚਾਇਤ ਦੇ ਜਿੰਨੇ ਇੱਥੇ ਨੁਮਾਇੰਦੇ ਖੜੇ ਨੇ, ਤੁਹਾਨੂੰ ਦੱਸ ਦਿੰਦੇ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜੀ ਇਹ ਪੰਚਾਇਤ ਚੁਣੀ ਗਈ ਹੈ, ਜਿਸ ਦੇ ਵਿੱਚ ਕਿਸਾਨ ਯੂਨੀਅਨ ਦੇ ਨੁਮਾਇੰਦੇ ਇੱਥੇ ਮੌਜੂਦ ਨੇ, ਤਮਾਮ ਪਾਰਟੀਆਂ ਦੇ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਸਾਰੇ ਨੁਮਾਇੰਦੇ ਇੱਥੇ ਮੌਜੂਦ ਨੇ। ਜਿਹੜੇ ਇਸ ਪਿੰਡ ਦੇ ਮੋਹਤਵਾਰ ਬੰਦੇ ਨੇ, ਜਿਨ੍ਹਾਂ ਦੇ ਸਿਰ ਤੇ ਸਾਰਾ ਕੁਝ ਚੱਲਦਾ, ਉਹ ਵੀ ਇੱਥੇ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਗੱਲਬਾਤ ਸਾਰਿਆਂ ਦੇ ਨਾਲ ਕਰਾਂਗੇ ਕਿ ਆਖਰ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਸੀਗੀਆਂ, ਮੁੱਖ ਮੰਤਰੀ ਪੰਜਾਬ ਦੇ ਜੋ ਬਿਆਨ ਸੀ, ਅਪੀਲ ਸੀ ਕਿ ਜੇਕਰ ਤੁਸੀਂ ਸਰਬਸੰਮਤੀ ਨਾਲ ਪੰਚਾਇਤਾਂ ਬਣਾਓਗੇ ਤਾਂ ਤੁਹਾਡਾ ਪਿੰਡ ਦਾ ਵਿਕਾਸ ਹੋਵੇਗਾ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕੌਮੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਬਿੰਦਰ ਸਿੰਘ ਜੀ ਗੋਲੇਵਾਲਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਪਿੰਡ ਦੇ ਨਾਲ। ਇਹ ਬਿਲਕੁਲ ਜਿਹੜੇ ਨਿਊਟਰਲ ਹੋ ਕੇ ਕੰਮ ਚੱਲਦੇ, ਕਿਸੇ ਪਾਰਟੀ ਨਾਲ ਅਟੈਚ ਨਹੀਂ। ਬਿੰਦਰ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਡੀ ਪੱਤੀ ਨੂੰ, ਤੁਸੀਂ ਸਰਬਸੰਮਤੀ ਦੇ ਨਾਲ ਆਪਦੀ ਪੰਚਾਇਤ ਚੁਣ ਲਈ ਹੈ।
ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਤੁਹਾਡੀ ਮਿਹਰਬਾਨੀ ਹੈ ਤੁਸੀਂ ਆ ਕੇ ਸਾਡੇ ਜਿਹੜੀ ਇਹ ਗੱਲ ਹੈ, ਸਾਡੀ ਜਿਹੜੀ ਹੈ ਪਿੰਡ ਦੀ ਗੱਲ ਹੈ, ਬੜੀ ਦੂਰ ਤੱਕ ਵਿਦੇਸ਼ਾਂ ਤੱਕ ਵੀ ਜਿਹੜੀ ਜਾਣੀ ਹੈ। ਸੋ ਸਾਡਾ ਪਹਿਲੀ ਵਾਰ ਨਹੀਂ, ਜਾਂ ਮੈਂ ਬੇਨਤੀ ਕਰਾਂ ਪ੍ਰੈਸ ਨੂੰ ਤੁਹਾਡੇ ਰਾਹੀਂ ਕਿ ਦੂਸਰੀ ਵਾਰ ਅਸੀਂ ਜਿਹੜੀ ਪੰਚਾਇਤ, ਪਹਿਲੀ ਵਾਰ ਸਰਬਜੀਤ ਸਿੰਘ ਸਾਡੇ ਸਰਪੰਚ ਸੀ, ਇਸ ਵਾਰ ਡਾਕਟਰ ਹਰਦੀਪ ਸਿੰਘ ਜਿਹੜੇ ਹੈਗੇ ਅਸੀਂ ਸਮੇਤ ਸਾਰੇ ਮੈਂਬਰ, ਸੱਤ ਸਾਡੇ ਮੈਂਬਰ ਨੇ, ਦੋ ਮੈਂਬਰ ਜਿਹੜੇ ਹੈਗੇ ਸਾਡੇ ਮਜ਼੍ਹਬੀ ਸਿੱਖ ਭਰਾਵਾਂ ਦੇ ਹੁੰਦੇ ਜਿਹੜੇ ਉਹਨਾਂ ਦੇ ਕੋਟੇ ਦੇ ਵਿੱਚ ਸੀਗੇ, ਔਰ ਪੰਜ ਮੈਂਬਰ ਦੂਜੇ, ਸੱਤੇ ਮੈਂਬਰ ਔਰ ਜਿਹੜਾ ਸਰਪੰਚ ਹੈ, ਅਸੀਂ ਦੂਜੀ ਵਾਰ ਜਿਹੜਾ ਸਾਨੂੰ ਇਹ ਖੁਸ਼ੀ ਮਿਲੀ ਹੈ ਸਾਰੇ ਨਗਰ ਨੂੰ। ਇਹ ਤਾਂ ਹੀ ਹੁੰਦਾ ਜੇ ਸਾਰੀ ਸੰਗਤ ਇਕਮੁੱਠ ਜਦ ਹੁੰਦੀ ਹੈ, ਕਿਉਂਕਿ ਕੁਝ ਕੁ ਲੋਕਾਂ ਦਾ ਮੇਰਾ ਜਾਂ ਕਿ ਦੋ ਚਾਰ ਲੋਕਾਂ ਦਾ ਹੋਰ ਦਾ ਕਹਿ ਨਹੀਂ, ਇਹ ਨਹੀਂ ਹੁੰਦਾਗਾ। ਇਹ ਟਮੋਟੋੜੀ ਅਸੀਂ ਵੱਡਾ ਇਕੱਠ ਕਰਕੇ ਲੋਕਾਂ 'ਚ ਸਹਿਮਤੀ ਲੈ ਕੇ ਅਸੀਂ ਫੇਰ ਇਹ ਕਰਦੇ ਹਾਂ, ਕੋਸ਼ਿਸ਼ ਕਰਦੇ ਹੁੰਦੇ ਹਾਂ। ਸੋ ਮੇਰਾ ਤਾਂ ਇਹ ਪਹਿਲਾਂ ਤੋਂ ਮਾਈਂਡ ਰਿਹਾ। ਸੋ ਪੰਚਾਇਤ ਸਾਡੀ ਬਣ ਬਣ ਗਈ ਹੈ। ਸਰਕਾਰਾਂ ਦੇ ਬਹੁਤ ਵਾਅਦੇ ਵੀ ਹੁੰਦੇ ਨੇ, ਪੰਜ ਲੱਖ ਰੁਪਈਆ ਵੀ ਦੇਵਾਂਗੇ ਅਸੀਂ, ਜੋ ਸਕੂਲ ਕਾਲਜ ਜਾਂ ਹੋਰ ਕੁਝ ਮੰਗਦਾ ਹੈ, ਕੋਈ ਵੀ ਚੀਜ਼ ਮੰਗਦਾ ਹੈ, ਸਰਕਾਰਾਂ ਦਾ ਇਹ ਬਿਆਨ ਆਈ ਜਾਂਦਾ ਹੈਗਾ ਭਗਵੰਤ ਮਾਨ ਦਾ ਵੀ ਅਸੀਂ ਦੇਵਾਂਗੇ। ਸੋ ਬੇਨਤੀ ਹੈ ਵੀ ਉਹ ਹੁਣ ਖਿਆਲ ਰੱਖ ਲੈਣ, ਤੁਹਾਡੇ ਰਾਹੀਂ ਸਾਡੀ ਗੱਲ ਤਾਂ ਉਹਨਾਂ ਤੱਕ ਪਹੁੰਚ ਜਾਣੀ ਹੈ ਵੀ ਸਾਡੀ ਜੇ ਪੰਚਾਇਤ ਜਾਂਦੀ ਹੈ ਜਾਂ ਸਾਡੀਆਂ ਕੋਈ ਬੇਨਤੀਆਂ ਹੁੰਦੀਆਂ, ਆਉਣ ਵਾਲੇ ਸਮੇਂ ਸਾਡੀਆਂ ਜੋ ਤਰੁੱਟੀਆਂ ਸਾਡੇ ਪਿੰਡ ਦੇ ਵਿੱਚ ਰਹਿੰਦੀਆਂ ਬਣਨ ਵਾਲੀਆਂ, ਵੱਡਾ ਪਿੰਡ ਹੋਣ ਦੇ ਨਾਤੇ ਕਾਫੀ ਕੋਈ ਸਾਡੇ ਰਹਿੰਦਾ ਬਣਨ ਵਾਲਾ, ਤਾਂ ਉਹ ਸਰਕਾਰ ਉਸ ਪਾਸੇ ਖਿਆਲ ਦੇ ਖਿਆਲ ਕਰੇ।
ਬਿਲਕੁਲ, ਜਿਵੇਂ ਹੁਣ ਤੁਸੀਂ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲਈ ਹੈ, ਜਿਵੇਂ ਜ਼ਿਕਰ ਕੀਤਾ ਮੁੱਖ ਮੰਤਰੀ ਪੰਜਾਬ ਦਾ, ਮੈਂ ਤੁਹਾਡਾ ਨੁਕਸਾਨ ਤਾਂ ਕੋਈ ਹੋਣਾ ਨਹੀਂ, ਫਾਇਦਾ ਹੀ ਹੋਊਗਾ ਜਿੰਨਾ ਵੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਤੁਹਾਡਾ ਖਰਚ ਕੋਈ ਨਹੀਂ ਆਏਗਾ। ਠੀਕ ਹੈ, ਸਾਰੇ ਪਿੰਡਾਂ ਦੇ ਵਿੱਚ ਭਾਈਚਾਰਾ, ਜਿਹੜੀ ਆਪਾਂ ਕਹਿ ਸਕਦੇ ਭਾਈਚਾਰਕ ਸਾਂਝ, ਉਹ ਸਾਹਮਣੇ ਆ ਗਈ ਹੈ। ਤਾਂ ਜਿਹੜੇ ਹੁਣ ਵਿਕਾਸ, ਹੁਣ ਵਿਕਾਸ ਹੀ ਹੋਣੇ ਆ। ਹੁਣ ਤੁਸੀਂ ਇਹ ਦੇਖਣਾ ਵੀ ਕਿਹੜੇ ਕਿਹੜੇ ਵਿਕਾਸ ਕਰਾਉਣੇ।
ਦੇਖੋ, ਜਿਹੜੀ ਪੈਸੇ ਦੀ ਛੱਡੋ, ਆਰਥਿਕ ਤੌਰ ਤੇ ਵੀ ਚੱਲ ਜਾਂਦਾ ਹੁੰਦਾ। ਕਈ ਵਾਰ ਸਾਡਾ ਲੜਾਈ ਝਗੜਾ ਬਹੁਤ ਵੱਡੇ ਪਾੜੇ ਜਿਹੜੇ ਕਤਲ ਹੋ ਜਾਂਦੇ ਆ, ਬਹੁਤ ਵੱਡਾ ਨੁਕਸਾਨ ਭਰਪੇ 'ਚ ਫਰਕ ਪੈਂਦਾ ਹੈਗਾ, ਉਹਦਾ ਕੋਈ ਜਿਹੜੀ ਹੈਗੀ ਕੋਈ ਕੀਮਤ ਨਹੀਂ ਹੁੰਦੀ ਜਿਹੜਾ ਬਚਤ ਹੋਈ ਹੈ। ਸੋ ਕੰਮ ਤਾਂ ਸਾਡੇ ਜੇ ਪਿੰਡ ਦੇ ਮੁਤਾਬਕ ਕਹੀਏ ਤਾਂ ਸਾਡਾ ਸਕੂਲ ਦੀ ਗੱਲ ਕਰਾਂ ਮੈਂ ਤਾਂ ਸਾਡਾ ਸੰਤਾਲੀ ਦਾ ਦਸਵੀਂ ਦਾ ਸਕੂਲ ਹੈ। ਮੁਸਲਮਾਨ ਪਹਿਲਾ ਪ੍ਰਿੰਸੀਪਲ ਜਿਹੜਾ ਪਹਿਲਾ ਹੈੱਡਮਾਸਟਰ ਹੁੰਦਾ ਸੀ ਸਾਡੇ ਮੁਸਲਮਾਨ ਹੋਇਆ ਕਰਦਾ ਸੀਗਾ। ਉਹ ਤੋਂ ਬਾਅਦ ਸਰ ਪਲੱਸ ਟੂ ਬਣਿਆ ਹੈਗਾ। ਹਾਲਾਂਕਿ ਸਾਡੇ ਕਾਲਜ ਕੋਈ ਯੂਨੀਵਰਸਿਟੀ ਬਣ ਜਾਣੀ ਚਾਹੀਦੀ ਸੀ, ਵੱਡਾ ਕੋਈ ਜਿਹੜਾ ਵਿੱਦਿਆ ਦਾ ਸੰਸਥਾ ਬਣ ਜਾਣੀ ਚਾਹੀਦੀ ਸੀ। ਲੜਕੀਆਂ ਦਾ ਸਾਡੀ ਬਹੁਤ ਚਿਰ ਦੀ ਮੰਗ ਹੈ ਕਿ ਸਾਡੀਆਂ ਜੋ ਲੜਕੀਆਂ ਦਾ ਵੱਖਰਾ ਇੱਕ ਕਾਲਜ ਬਣ ਜਾਏ, ਕਿਉਂਕਿ ਇਲਾਕਾ ਕਾਫੀ ਪਿੰਡ ਪੈਂਦੇ, ਪੱਚੀ ਤੀਹ ਪਿੰਡ ਜਿਹੜੇ ਹੈਗੇ ਆ ਇਹਦੇ ਨਾਲ ਰਿਲੇਟਡ ਨੇ, ਇਕੱਲੇ ਗੋਲੇ ਵਾਲੇ ਨੇ, ਪੱਚੀ ਤੀਹ ਪਿੰਡ ਰਿਲੇਟਡ ਨੇ। ਸੋ ਇੱਕ ਕਾਲਜ ਲੜਕੀਆਂ ਦਾ ਬਣ ਸਕਦਾ ਹੈਗਾ, ਮੁੰਡਿਆਂ ਦਾ ਇੱਕ ਵੱਡਾ ਕਾਲਜ ਬਣ ਸਕਦਾ, ਇੱਕ ਸਟੇਡੀਅਮ ਬਣ ਸਕਦਾ। ਅੱਜ ਜ਼ਰੂਰਤ ਹੈ ਜਿਸ ਚੀਜ਼ ਦੀ, ਕਿਉਂਕਿ ਨਸ਼ਿਆਂ ਦੇ ਵਿੱਚ ਜੇ ਗਲਤਾਨ ਆ ਸਾਡੇ ਬੱਚੇ, ਉਹ ਸਰਕਾਰ ਦੀਆਂ ਗਲਤੀਆਂ ਕਰਕੇ ਗਲਤਾਨ ਨੇ, ਤਾਂ ਉਹਨਾਂ ਨੂੰ ਅਸੀਂ ਇਸ ਪਾਸੇ ਮੋੜ ਸਕੀਏ, ਅਸੀਂ ਉਹਨੂੰ ਖੇਡਾਂ ਵਾਲੇ ਪਾਸੇ ਲਾ ਸਕੀਏ। ਸਾਡੇ ਬੱਚੇ ਸੁਬਾਹ ਜਾ ਕੇ ਸਟੇਡੀਅਮ ਦੇ ਵਿੱਚ ਆਪਦੀ ਪ੍ਰੈਕਟਿਸ ਕਰਨ, ਖੇਡਣ, ਉਹਦੀ ਲੋੜ ਹੈਗੀ ਹੈ। ਸਾਡੇ ਜਿਹੜਾ ਵਾਟਰ ਵਰਕਸ ਦਾ ਸਾਡੇ ਪੈਸੇ, ਮੈਂ ਵੀ ਪੰਚਾਇਤ ਚ ਰਿਹਾ ਹਾਂ, ਉਦੋਂ ਬਾਅਦ ਇਹ ਪੰਚਾਇਤ ਰਹੀ ਹੈਗੀ ਆ, ਸਾਡੇ ਪੈਸੇ ਜਮ੍ਹਾਂ ਪਏ ਨੇ ਵਾਟਰ ਵਰਕਸ ਦੇ, ਉਹ ਸਾਡਾ ਕੰਮ ਅੜਕਿਆ ਪਿਆ ਸੀ। ਦੂਜੇ ਪਿੰਡਾਂ ਤੋਂ ਲਿਆ ਕੇ ਪਾਣੀ, ਸਾਰਾ ਪਿੰਡ ਜਿਹੜਾ ਸਾਡਾ ਪਾਣੀ ਮਾੜਾ ਥੱਲੇ ਦਾ, ਅਸੀਂ ਦੂਜੇ ਪਿੰਡਾਂ ਤੋਂ ਲਿਆ ਕੇ ਵਰਤਦੇ ਹਾਂ, ਠੀਕ ਹੈ ਜੀ। ਉਹ ਹੋਣਾ ਚਾਹੀਦਾ, ਪਾਣੀ ਦਾ ਨਿਕਾਸ ਹੋ ਜਾਣਾ ਚਾਹੀਦਾ। ਕਾਫੀ ਜਿਹੜੇ ਮਸਲੇ ਸਾਡੇ ਹੈਗੇ ਨੇ, ਜਿਹੜੇ ਹੈਗੇ ਆ ਛੋਟੇ ਛੋਟੇ ਮਸਲੇ ਤਾਂ ਹੁੰਦੇ ਰਹਿੰਦੇ ਨੇ, ਜਿਹੜੇ ਵੱਡੇ ਓਵਰ ਹਾਲ ਸਾਰਿਆਂ ਦੇ ਮਸਲੇ ਹੈਗੇ, ਵੱਡੇ ਮਸਲੇ ਹੈਗੇ ਆ, ਉਹ ਤਾਂ ਹੁਣ ਸਰਕਾਰਾਂ ਨੇ ਆਪ ਹੀ ਕਹਿ ਤਾ ਵੀ ਅਸੀਂ ਕਰਾਂਗੇ, ਜਿੱਥੇ ਸਰਬਸੰਮਤੀ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਹੀ ਆਉਂਦੇ ਸਾਰੇ ਮਸਲੇ, ਉਹ ਫਿਰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਰ ਦੇਣੇ ਚਾਹੀਦੇ ਸਾਡੇ।
ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਹਾਂਜੀ।
ਕਿਹੜੀ ਪਾਰਟੀ ਨਾਲ?
ਅਸੀਂ ਕਾਂਗਰਸ ਨਾਲ।
ਹਾਂ, ਤੇ ਅੱਜ ਖੁਸ਼ ਹੋ ਪੂਰੇ ਤੁਸੀਂ?
ਹਾਂ, ਖੁਸ਼ ਹਾਂ ਪੂਰੇ। ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਬਣਾਇਆ ਸਾਰਾ ਕੁਛ। ਹਾਂ।
ਬਹੁਤ ਵੱਡੀ ਗੱਲ ਹੈ। ਤੁਸੀਂ ਵੀ ਪਹਿਲਾਂ ਸਾਬਕਾ ਸਰਪੰਚ ਰਹੇ ਆ, ਸਰਬਸੰਮਤੀ ਨਾਲ ਚੁਣਿਆ ਸੀਗਾ, ਕਿਸੇ ਪਾਰਟੀ ਵੱਲੋਂ ਸੀਗਾ ਜਾਂ
ਹਾਂਜੀ ਹਾਂਜੀ, ਹਮ ਕਾਂਗਰਸ ਨਾਲ ਸੀ।
ਹੁਣ ਪੂਰੇ ਖੁਸ਼ ਹੋ ਫਿਰ?
ਹਾਂਜੀ ਹਾਂਜੀ, ਪੂਰੇ ਖੁਸ਼ ਹੈ ਜੀ।
ਤੇ ਜਿਹੜੇ ਤੁਹਾਡੇ ਵੇਰੇ ਅਹ, ਜੋ ਤੁ- ਤੁਹਾਡੇ ਕੋਲ ਟਾਈਮ ਸੀਗਾ, ਕਿੰਨੇ ਵਿਕਾਸ ਕਰਾਏ ਸੀ ਔਰ ਕਿਹੜੇ ਪੈਂਡਿੰਗ ਰਹਿ ਗਏ ਜਿਹੜੇ ਹੁਣ ਕਰਵਾ ਦੋਗੇ?
ਪਿੰਡ ਗਲੀਆਂ ਗੁਲੀਆਂ ਬਹੁਤ ਬਣਾਤੀਆਂ, ਗਲੀਆਂ ਨਾਲੀਆਂ, ਬਸ ਦੋ ਕੰਮ ਹੀ ਰਹਿ ਗਏ ਮੇਨ ਜੀ, ਪੀਣ ਵਾਲੇ ਪਾਣੀ ਦਾ ਰਹਿ ਗਿਆ ਇੱਕ ਅਤੇ ਇੱਕ ਨਿਕਾਸੀ ਦਾ ਰਹਿ ਗਿਆ, ਮੇਨ ਦੋ ਕੰਮ ਹੀ ਰਹਿ ਗਏ ਜੀ, ਬਾਕੀ ਤਾਂ ਤਕਰੀਬਨ ਕੰਮ ਹੋ ਗਏ ਸਾਰੇ।
ਤੁਸੀਂ ਮੈਂਬਰ ਬਣ ਗਏ ਹੋ, ਖੁਸ਼ ਹੋ?
ਹਾਂਜੀ ਹਾਂਜੀ, ਖੁਸ਼ ਹਾਂ ਜੀ।
ਸਹਿਮਤ ਹੈ ਸਾਰੇ?
ਹਾਂਜੀ, ਸਹਿਮਤ ਹਾਂ।
ਹਾਂਜੀ, ਤੁਸੀਂ ਦੱਸੋ ਜੀ, ਕਿਉਂਕਿ ਤੁਹਾਨੂੰ ਅਹ, ਜਿਵੇਂ ਆਂਦੇ ਨਾ ਆਪਾਂ ਜਿਹਨੇ ਲੰਬਾ ਸਮਾਂ ਇਹ ਅਹ, ਜਿਵੇਂ ਰਾਜਨੀਤਿਕ ਦੇ ਤੌਰ ਤੇ ਜਾਂ ਲੋਕਾਂ ਦੇ ਨਾਲ ਵਿਚਰੇ ਹੋਣ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ। ਤੇ ਪਰ ਅੱਜ ਤੁਹਾਡੀਆਂ ਪਹਿਲਾਂ ਅਸੀਂ ਗੱਲਾਂ ਸੁਣੀਆਂ, ਬੜੀਆਂ ਸੋਹਣੀਆਂ ਗੱਲਾਂ ਤੁਹਾਡੀਆਂ ਲੱਗੀਆਂ ਕਿ ਯਾਰ ਸਰ ਅਸੀਂ ਤਾਂ ਇਹੀ ਸੋਚਦੇ ਸੀ, ਜੇ ਉਹ ਸੋਚਦੇ ਸੀ ਸਾਡੇ ਮਨ ਦੇ ਵਿੱਚ ਸੀ, ਉਹ ਅੱਜ ਅਸੀਂ ਕਰਤਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਜਿਹੜੀ ਸੰਮਤੀ ਹੋ ਗਈ ਤੇ ਬਹੁਤ ਵਧੀਆ ਹੋ ਗਿਆ ਜੀ। ਤੇ ਤੁਸੀਂ ਇੱਥੇ ਆਏ ਆ, ਸਾਡੀਆਂ ਸਮੱਸਿਆ ਦਾ ਮੁੱਖ ਸੁਣੀਆਂ, ਸਾਡੀਆਂ ਸਮੱਸਿਆ ਤਾਂ ਤੱਕ ਜਾਣੀਆਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੋ ਮੁੱਖ ਮੰਤਰੀ ਪੰਜਾਬ ਦੇ ਬਿਆਨ ਆਏ ਆ, ਉਹਨਾਂ ਨੇ ਜ਼ਿਕਰ ਵੀ ਕੀਤਾ ਕੁਝ ਗੱਲਾਂ ਦਾ, ਆਹ ਕੰਮ ਤਾਂ ਤੁਹਾਡੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਜਾਂ ਹੈਲਥ ਦਾ ਲੈ ਲਓ, ਸਪੋਰਟਸ ਦਾ ਲੈ ਲਓ, ਹੋਰ ਕੰਮ ਕਈ ਆ ਉਹਨਾਂ ਨੇ। ਬਾਕੀ ਉਹਦੇ ਜੋ ਤੁਸੀਂ ਹੁਕਮ ਕਰ ਦਿਓਗੇ ਗ੍ਰਾਂਟ ਦਾ, ਉਹ ਮਿਲੂਗੀ।
ਬਿਲਕੁਲ ਚਾਹੀਦਾ ਚਾਹੀਦਾ ਵੀ ਇਸ ਤਰ੍ਹਾਂ ਜੀ, ਜੇ ਮੱਕੀ ਜੇ ਉਹਨਾਂ ਨੇ ਕਿਹਾ ਹੈ ਤੇ ਉਹਨਾਂ ਨੂੰ ਕਰਨਾ ਵੀ ਜ਼ਰੂਰ ਚਾਹੀਦਾ ਜੀ। ਠੀਕ ਹੈ, ਤੇ ਉਹ ਕਰਨਗੇ ਵੀ, ਇਸ ਗੱਲ ਦਾ ਸਾਨੂੰ ਮਾਣ ਆ ਤੇ ਉਹ ਬਿਲਕੁਲ ਕਰਨਗੇ ਜੀ।
ਇੱਕ ਇਹ ਗੱਲ ਮੰਨਦੇ ਹੋ ਤੁਸੀਂ ਪੂਰੇ ਆਪਾਂ ਆਮ ਪਿੰਡਾਂ ਦੇ ਵਿੱਚ ਅੱਜ ਦੀ ਆਪਾਂ ਇਹ ਗੱਲ ਸਾਹਮਣੇ ਆ ਰਹੀ ਹੈ, ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਨਾ, ਮੈਂ ਨਾ ਵੀ ਉਹ ਪਰਮਾਤਮਾ ਦੀ ਕਿਰਪਾ ਹੈ ਉਸ ਪਿੰਡ ਤੇ, ਉਸ ਪੱਤੀ ਤੇ, ਜਿਵੇਂ ਤੁਹਾਡੀ ਮਲੂਕਾ ਪੱਤੀ ਹੈ, ਤਾਂ ਤੁਹਾਡੀ ਸਰਬਸੰਮਤੀ ਹੋ ਗਈ ਹੈ, ਤੇ ਨਹੀਂ ਬਹੁਤ ਜ਼ਿਆਦਾ ਅੱਠ ਚੱਲ ਰਹੀ ਹੈ ਸਾਰੀਆਂ ਪਾਰਟੀਆਂ ਸਾਰੇ ਪਿੰਡਾਂ ਦੇ ਵਿੱਚ।
ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਸੀ ਜੀ, ਬੰਦਾ ਇਹ ਜਿਹੜਾ ਹੈਗਾ ਹਰਦੀਪ ਸਿੰਘ ਜੀ, ਬਹੁਤ ਮੱਕੀ ਸਾਂਝਾ ਬੰਦਾ ਜੀ, ਸਭ ਦਾ, ਸਭ ਦੇ ਦੁੱਖੋਂ ਸੁੱਖੋਂ ਕੰਮ ਆਉਣ ਵਾਲਾ ਬੰਦਾ ਜੀ, ਤੇ ਤਾਂ ਕਰਕੇ ਸਾਰਿਆਂ ਨੇ ਉੱਤੇ ਸਿਰ ਤੇ ਹੱਥ ਰੱਖਿਆ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਾ ਬਹੁਤ ਵਧੀਆ ਹੋਇਆ ਜੀ, ਅਸੀਂ ਇਹ ਚਾਹੁੰਦੇ ਸੀਗੇ ਸਰਬਸੰਮਤੀ ਹੋਵੇ, ਬਹੁਤ ਵਧੀਆ ਹੋਇਆ ਜੀ।
ਤੁਸੀਂ ਮੈਂਬਰ ਬਣੇ ਹੋ ਜਾਂ ਵੈਸੇ ਨਾਲ ਖੜੇ ਹੋ ਇਹਨਾਂ ਦੇ?
ਮੈਂਬਰ ਨਹੀਂ ਹੈ।
ਮੈਨੂੰ ਇਹ ਪਤਾ ਲੱਗਿਆ ਕਿ ਤੁਹਾਨੂੰ ਕਹਿ ਰਹੇ ਸੀਗੇ ਤੁਸੀਂ ਪੰਚਾਇਤ ਮੈਂਬਰ ਤੁਹਾਨੂੰ ਚੁਣਨਾ, ਤੇ ਪਰ ਤੁਸੀਂ ਆਪ ਨਹੀਂ ਇਸ ਪਾਸੇ ਆਏ ਤੇ ਆਪਦਾ ਸਾਥੀ ਸਾਹਮਣੇ ਰੱਖਤਾ।
ਹਾਂਜੀ, ਮੈਂ ਫਿਰ ਆਪਦੇ ਹਿਸਾਬ ਨਾਲ ਕਈ ਵਾਰੀ ਨਹੀਂ ਟਾਈਮ ਹੁੰਦਾ ਜੀ, ਕਿਉਂਕਿ ਜਿਹੜਾ ਮਤਲਬ ਇਹ ਕੰਮ ਕਰ ਸਕਦਾ ਉਹਨੂੰ ਅੱਗੇ ਆਉਣਾ ਚਾਹੀਦਾ ਜੀ।
ਲੋਕ ਤਾਂ ਬਹੁਤ ਕੁ ਕਰੀ ਜਾਂਦੇ, ਲੋਕ ਤਾਂ ਗੱਲ ਪਈ ਜਾਂਦੇ, ਯਾਰ ਮੈਂ ਮੰਨਣਾ ਤੂੰ ਕਿਉਂ ਦੂਜਾ ਖੜਾ ਕਰ, ਤੁਸੀਂ ਆਪ ਖੜਾ ਕਰਤਾ ਦੂਜਾ।
ਨਹੀਂ ਜੀ, ਆਪਾਂ ਨਹੀਂ ਇਸ ਲੈਵਲ 'ਚ ਨਹੀਂ ਹੈਗੇ ਜੀ।
ਤੁਹਾਡਾ
ਜਗਸੀਰ ਸਿੰਘ ਜੀ, ਮੈਂਬਰ ਜੀ, ਪੰਚਾਇਤ ਮੈਂਬਰ।
ਮੌਜੂਦਾ ਸਰਬਸੰਮਤੀ ਨਾਲ ਖੁਸ਼ ਹੋ ਪੂਰੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਖੁਸ਼ ਹੈ ਜੀ, ਬਹੁਤ।
ਪਹਿਲਾਂ ਸੋਚਿਆ ਸੀ?
ਨਹੀਂ, ਸੋਚਿਆ ਹੀ ਨਹੀਂ ਸੀਗਾ ਜੀ। ਮੌਕੇ ਤੇ ਸਾਰੇ ਆਪਣੇ ਹੈਗੇ ਨਗਰ ਵਾਸੀਆਂ ਨੇ, ਜਿਹੜੇ ਤੁਹਾਡੇ ਪਿੰਡ ਦੇ ਆ, ਉਹਨਾਂ ਨੇ ਸ- ਹਾਰ ਪਾ ਤੇ ਬਸ ਆਪਾਂ ਸਹਿਮਤੀ ਸਰਬਸੰਮਤੀ ਨਾਲ ਹੋ ਗਿਆ ਜੀ ਸਰ।
ਸਰਬਸੰਮਤੀ ਨਾਲ ਬਣਾਤਾ। ਪਾਰਟੀ ਨਾਲ ਕਿਸੇ ਨਾਲ ਕਿ ਨਿਊਟਰਲ ਹੈ?
ਆਮ ਆਦਮੀ ਪਾਰਟੀ ਨਾਲ।
ਆਮ ਆਦਮੀ ਪਾਰਟੀ।
ਹਾਂਜੀ।
ਖੁਸ਼ ਹੋ ਪੂਰੇ? ਕੀ ਕੀ ਮਨ ਦੇ ਵਿੱਚ ਸੋਚੀ ਬੈਠੇ ਵੀ ਕਿਹੜੇ ਕੰਮ ਤੁਹਾਡੇ ਪਏ ਆ ਤੇ ਕਿਹੜੇ ਕਰਵਾ ਦੋਗੇ ਤੁਸੀਂ?
ਬਹੁਤ ਖੁਸ਼ ਆ ਜੀ। ਸਾਡੇ ਅਧੂਰੇ ਆ ਕੰਮ ਕਈ, ਤਿੰਨ ਚਾਰ ਕੰਮ ਅਧੂਰੇ ਹੈਗੇ ਆ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਕੁੜੀਆਂ ਦਾ ਕਾਲਜ ਆ, ਪਾਣੀ ਪੀਣ ਵਾਲੇ ਪਾਣੀ ਦੀ ਸਮੱਸਿਆ, ਹੋਰ ਕਈ ਸਾਡੀਆਂ ਮੁਸ਼ਕਲਾਂ ਹੈਗੀਆਂ, ਉਹ ਅਸੀਂ ਰਲ ਮਿਲ ਕੇ ਜਿਹੜੀ ਯੰਗ ਟੀਮ ਬਣੀ ਹੈ ਸਾਡੀ, ਉਹ ਰਲ ਮਿਲ ਕੇ ਅਸੀਂ ਹੱਲ ਕਰਾਂਗੇ।
ਯਾਨੀ ਕਿ ਜੇ ਆਪਾਂ ਕਹਿ ਸਕਦੇ ਜੇ ਸਰਬਸੰਮਤੀ ਕਰਵਾਤੀ ਤਾਂ ਸਰਬਸੰਮਤੀ ਦੇ ਨਾਲ ਪਿੰਡ ਦਾ ਵਿਕਾਸ ਵੀ ਕਰਵਾ ਕੇ ਰਹੋਗੇ?
ਜ਼ਰੂਰ ਜ਼ਰੂਰ ਜੀ।
ਤਾਂ ਸੁਣਿਆ ਤੁਸੀਂ, ਇਹ ਜਿੰਨੇ ਪਿੰਡ ਦੇ ਨੁਮਾਇੰਦੇ ਸੀ, ਭਲਾ ਸਾਬਕਾ ਸਰਪੰਚ ਸੀ, ਭਲਾ ਮੌਜੂਦਾ ਸੀ, ਭਲਾ ਮੋਹਤਵਾਰ ਸੱਜਣ ਸੀ, ਤਾਂ ਇਹਨਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਕਿਉਂਕਿ ਕਿਵੇਂ ਸਰਪੰਚ ਬਣਾਇਆ, ਕਿਸਾਨ ਜਿਹੜੇ ਜਥੇਬੰਦੀਆਂ ਦੇ ਆਗੂਆਂ ਨੇ ਵੀ ਸਾਰੀਆਂ ਗੱਲਾਂ ਦੱਸੀਆਂ। ਤਾਂ ਹੁਣ ਸਾਡੇ ਨਾਲ ਉਹ ਸ਼ਖਸ ਹੈ ਜਿਨ੍ਹਾਂ ਨੂੰ ਸਰਬਸੰਮਤੀ ਦੇ ਨਾਲ ਬਣਾਇਆ ਗਿਆ, ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਸ ਵਿਅਕਤੀ ਦਾ ਕਿਸੇ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਨਿਊਟਰਲ ਹੋ ਕੇ ਕੰਮ ਕਰਦੇ ਆ। ਤਾਂ ਇਹਨਾਂ ਨੂੰ ਸਰਪੰਚ ਹੈ, ਇਹਨਾਂ ਦੇ ਜਿਵੇਂ ਗਲ ਦੇ ਵਿੱਚ ਹਾਰ ਪਾ ਕੇ ਇਹਨਾਂ ਨੂੰ ਮੋਹਤਵਾਰ ਬਣਾਤਾ ਮਲੂਕਾ ਪੱਤੀ ਵਾਲਿਆਂ ਨੇ। ਸਭ ਤੋਂ ਪਹਿਲਾਂ ਜੀ ਮੁਬਾਰਕਾਂ ਸਾਡੀ ਟੀਮ ਵੱਲੋਂ।
ਧੰਨਵਾਦ ਤੁਹਾਡੀ ਟੀਮ ਦਾ ਵੀ।
ਤੇ ਕਿਵੇਂ ਹੈ, ਮਨ ਦੇ ਵਿੱਚ ਸੋਚਿਆ ਸੀਗਾ ਵੀ ਮੈਂ ਕਿਸੇ ਟਾਈਮ 'ਚ ਸਰਪੰਚ ਬਣੂੰਗਾ ਤੇ ਅੱਜ ਜਿਹੜਾ ਉਹ ਹਾਰ ਪੈ ਗਿਆ, ਉਹ ਮੋਹਰ ਲੱਗ ਗਈ?
ਨਹੀਂ, ਕਿਤੇ ਨਹੀਂ ਸੋਚਿਆ। ਪਿਛਲੀ ਵਾਰ ਵੀ ਮੈਨੂੰ ਕਹਿੰਦੇ, ਮੈਂ ਤਾਂ ਭੱਜਦਾ ਰਿਹਾ ਹੁਣ ਤੱਕ। ਮੈਂ ਕਿਹਾ ਨਹੀਂ ਵੀ ਆਪਾਂ ਨਹੀਂ ਬਣਨਾ ਗਾ, ਤੇ ਇਹ ਤਾਂ ਬਸ ਪਿੰਡ ਵਾਲਿਆਂ ਨੇ ਕਹਿੰਦੇ ਵੀ ਬਣਨਾ ਹੀ ਬਣਨਾ, ਵੀ ਆ ਜਾ ਭਾਈ ਤੈਨੂੰ ਬਣਾਉਣੇ ਆ।
ਲੋਕ ਤਾਂ ਕਰੋੜਾਂ ਦੀਆਂ ਬੋਲੀਆਂ ਲਾ ਰਹੇ ਆ, ਤੁਸੀਂ ਇਹਨੇ ਮੈਂ ਭੱਜ ਰਿਹਾ।
ਨਹੀਂ, ਸਾਡੇ ਲੋਕ ਬਹੁਤ ਚੰਗੇ ਲੋਕ ਆ, ਬਹੁਤ ਵਧੀਆ ਪਿੰਡ ਆ ਸਾਡਾ, ਉਹ ਜਿਹੀ ਗੱਲ ਨਹੀਂ ਹੈਗੀ। ਇਹ ਤਾਂ ਕਹਿੰਦੇ ਵੀ ਬੰਦਾ ਜਿਹੜਾ ਸਾਂਝਾ ਬੰਦਾ, ਕਹਿੰਦੇ ਸਾਂਝੇ ਨਹੀਂ ਬਣਾਉਣਾ। ਮੈਂ ਭਾਈ ਜਿਵੇਂ ਤੁਹਾਨੂੰ ਠੀਕ ਲੱਗਦਾ ਵੀ ਠੀਕ ਆ।
ਭੱਜਦੇ ਕਾਹਤੋਂ ਜੀ ਤੁਸੀਂ?
ਵੈਸੇ ਵੀ ਹੁਣ ਦੁਕਾਨਦਾਰੀ ਕਰਕੇ ਕੁਛ ਤਾਂ ਆਪਣਾ ਹੈਗਾ, ਤੁਹਾਨੂੰ ਪਤਾ ਹੀ ਆ ਵੀ ਆਪਦਾ ਕੰਮ ਹੀ ਨਹੀਂ ਸੂਤ ਆਉਂਦੇ। ਫਿਰ ਮੈਂਬਰਾਂ ਦੇ ਵੀ ਤੁਹਾਡਾ ਸਾਥ ਦੇਵਾਂਗੇ ਅਸੀਂ, ਸਾਰਾ ਕੁਛ ਆਪ ਕਰਾਂਗੇ। ਮੈਂ ਮੈਂ ਠੀਕ ਹੈ ਭਾਈ।
ਜ਼ਿੰਮੇਵਾਰੀ ਬਹੁਤ ਵੱਡੀ ਬਣ ਗਈ ਹੈ ਤੇ ਹੁਣ ਜ਼ਿੰਮੇਵਾਰੀ ਨਿਭਾਓਗੇ ਕਿਸ ਤਰੀਕੇ ਦੇ ਨਾਲ?
ਨਹੀਂ, ਕੋਈ ਗੱਲ ਨਹੀਂ, ਕੁਛ ਮੈਂਬਰ ਸਾਡੇ ਫਰੀਦਕੋਟ ਕੰਮ ਕਰਦੇ, ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਵੀ ਆਹ ਕੰਮ ਆਪਾਂ ਰਲ ਕੇ ਕਰਨਾ, ਜਿੱਥੇ ਮੇਰੀ ਲੋੜ ਵੀ ਮੈਂ ਵੀ ਚੱਲੂੰਗਾ ਜੀ।
ਜਿਵੇਂ ਹੁਣ ਪਹਿਲਾਂ ਸਾਬਕਾ ਪੰਚਾਇਤ ਸੀਗੀ, ਤੁਸੀਂ ਉਹਨਾਂ ਸਾਹਮਣੇ ਵੀ ਕੁਝ ਗੱਲਾਂ ਰੱਖਦੇ ਹੋਗੇ ਵੀ ਆਹ ਪਿੰਡ ਦੇ ਵਿਕਾਸ ਆਪਣੇ ਕਰਵਾਉਣ ਵਾਲੇ ਯਾਰ ਕਰਵਾਓ। ਹੁਣ ਤੁਹਾਡੇ ਮਨ ਦੇ ਵਿੱਚ ਕੀ ਹੈ, ਕਿਹੜੇ ਕਿਹੜੇ ਵਿਕਾਸ ਆ ਜਿਹੜੇ ਤੁਸੀਂ ਆ ਜਿਹੜਾ ਢਾਈ ਸਾਲ ਹੁਣ ਇਹ ਮੌਜੂਦਾ ਸਰਕਾਰ ਹੈ ਜਾਂ ਢਾਈ ਸਾਲ ਤੋਂ ਵੇਖੋ ਅਗਲੀ ਕਿਹੜੀ ਸਰਕਾਰ ਆਉਂਦੀ ਹੈ, ਪੰਜਾਂ ਸਾਲਾਂ ਦੇ ਵਿੱਚ ਕੀ ਕੀ ਕਰਵਾ ਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਜਿਹੜਾ ਤੁਹਾਡੇ ਤੇ ਵਿਸ਼ਵਾਸ ਜਤਾਇਆ ਉਸ ਦੇ ਭਰੋਸੇ ਤੇ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਪਹਿਲੀ ਗੱਲ ਤਾਂ ਪਿਛਲੀ ਪੰਚਾਇਤ ਨੇ ਨਾ ਪਿੰਡ ਦਾ ਕੰਮ ਤਾਂ ਕੋਈ ਛੱਡਿਆ ਨਹੀਂ, ਮਤਲਬ ਗਲੀਆਂ ਨਾਲੀਆਂ ਦਾ ਕੰਮ ਤਾਂ ਬਿਲਕੁਲ ਓਕੇ ਆ। ਸਿਰਫ ਪਿੰਡ ਦਾ ਜਿਵੇਂ ਪਾਣੀ ਦਾ ਹੈਗਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਅਤੇ ਪਾਣੀ ਦੀ ਨਿਕਾਸੀ ਦਾ ਹੈਗਾ, ਹੋਰ ਜਾਂ ਸਟੇਡੀਅਮ ਥੋੜ੍ਹਾ ਬਹੁਤ ਕੰਮ ਰਹਿ ਗਏ, ਮਤਲਬ ਐ ਤਾਂ ਵੱਡੇ ਵੀ ਛੋਟੇ ਵੀ ਕਹਿ ਸਕਦੇ ਹਾਂ ਆਪਾਂ, ਬਸ ਇਹੀ ਕੰਮ ਮੇਨ ਹੈਗੇ, ਬਾਕੀ ਕੰਮ ਸਾਰੇ ਓਕੇ ਆਪਣੇ ਪਿੰਡ ਦੇ ਵਿੱਚ ਸਾਰੇ ਹੋਏ ਵੇ ਸਹੀ ਆ।
ਨੌਜਵਾਨਾਂ ਵਾਸਤੇ ਖਾਸ ਕਰਕੇ ਕੀ ਸੋਚੋਗੇ, ਕਿਉਂਕਿ ਨੌਜਵਾਨ ਅੱਜ ਵੀ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਗਲਤ ਸੋਚ ਹੈ, ਗਲਤ ਰਸਤੇ ਪੈ ਰਹੇ ਹੈ, ਉਹਨਾਂ ਵਾਸਤੇ ਕੀ ਸੋਚ ਰੱਖੀ ਤੁਹਾਡੇ ਕੋਲ?
ਮੇਰੀ ਤਾਂ ਇਹ ਸੋਚ ਹੈ ਵੀ ਆਪਣਾ ਇੱਥੇ ਪਿੰਡ 'ਚ ਸਟੇਡੀਅਮ ਬਣ ਜੇ, ਸੁਬਾਹ ਸ਼ਾਮ ਬੱਚੇ ਪ੍ਰੈਕਟਿਸ ਕਰਨ, ਸਾਰੇ ਨੌਜਵਾਨ ਅੱਗੇ, ਮਤਲਬ ਹੁਣ ਜਿਹੜੇ ਬੱਚੇ ਹੈਗੇ ਆ ਪੰਦਰਾਂ ਸੋਲਾਂ ਸਾਲਾਂ ਦੇ ਆ, ਅਗਾਂਹ ਨੌਜਵਾਨ ਪੀੜ੍ਹੀ ਬਣ ਇਹਨਾਂ ਨੇ ਆਉਣਾ ਅੱਗੇ, ਬਸ ਸਟੇਡੀਅਮ ਬਣ ਜੇ, ਸਾਰਾ ਕੰਮ ਵਧੀਆ ਹੋ ਜੇ। ਮੈਂ ਤਾਂ ਇਹ ਸੋਚਦਾ ਵੀ ਆਪਦਾ ਬੱਚੇ ਨਸ਼ਿਆਂ ਤੋਂ ਬਚਣਗੇ ਜੇ ਖੇਡਣਗੇ ਤੇ ਫਿਰ ਨਸ਼ਿਆਂ ਤੋਂ ਬਚਣਗੇ, ਨਹੀਂ ਤਾਂ ਵਿਹਲਾ ਮਨ ਤਾਂ ਸ਼ੈਤਾਨ ਦਾ ਘਰ ਹੁੰਦਾ, ਪਤਾ ਹੀ ਤੁਹਾਨੂੰ, ਫਿਰ ਉਹਨੇ ਨਸ਼ੇ ਹੀ ਕਰਨੇ ਆ ਤੇ ਪੁੱਠੇ ਕੰਮ ਹੀ ਕਰਨੇ ਆ ਜੀ।
ਯੂਥ ਕੀ ਸੋਚਦੀ ਹੈ ਫਿਰ?
ਬਸ ਜੀ, ਬਹੁਤ ਵਧੀਆ ਹੋਇਆ, ਸਾਡੇ ਬਾਈ ਸਰਪੰਚ ਬਣ ਗਏ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧਾਈ ਦੇ ਪਾਤਰ ਆ ਸਾਰੇ ਜੀ। ਬਹੁਤ ਵਧੀਆ, ਸਾਨੂੰ ਸਰਪੰਚ ਵੀ ਵਧੀਆ ਮਿਲ ਗਿਆ, ਸਾਰੇ ਬੰਦੇ ਵਧੀਆ ਮਿਲ ਗਏ, ਪੰਚਾਇਤ ਸਾਡੀ ਪਹਿਲਾਂ ਵਧੀਆ ਸੀ, ਸਾਰਾ ਕੁਝ ਹੀ ਵਧੀਆ ਜੀ।
ਕੀ ਕਹਿਣਾ ਚਾਹੋਗੇ?
ਬਸ ਬਹੁਤ ਸੋਹਣਾ ਹੋ ਗਿਆ ਜੀ, ਇਹੀ ਤਾਂ ਕਹਿੰਦੇ ਹਾਂ। ਹਾਂ, ਜਿੰਨਾ ਵੀ ਹੋਇਆ ਬਹੁਤ ਸੋਹਣਾ ਹੋਇਆ। ਸਾਰੇ ਨਗਰ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੀ ਏਕਤਾ ਬਣਾ ਕੇ ਤੇ ਜਿਹੜਾ ਏਕਤਾ ਦਾ ਸਬੂਤ ਦਿੱਤਾ, ਜਿਹੜਾ ਕੋਈ ਇੱਕ ਦੂਜੇ ਤੇ ਕਿੰਤੂ ਪਰੰਤੂ ਨਹੀਂ, ਸਾਰਿਆਂ ਨੇ ਅੱਗੇ ਲੱਗ ਕੇ ਇਹ ਕੰਮ ਕੀਤਾ ਜੀ। ਜਿਹੜਾ ਸਰਪੰਚ ਸਾਹਿਬ ਨੂੰ ਤਿੰਨਾਂ ਘੰਟਿਆਂ ਦੇ ਵਿੱਚ ਤੇ ਇਹਦੇ ਤੇ ਹੱਥ ਰੱਖਿਆ ਸਾਰੇ ਨਗਰ ਨੇ।
ਜਿਵੇਂ ਹੁਣ ਪਤਾ ਲੱਗਿਆ ਕਿ ਇਹ ਤਾਂ ਪਾਰਟੀ ਦੇ ਨਾਲ ਕਿਸੇ ਨਾਲ ਸੰਬੰਧ ਹੀ ਨਹੀਂ ਰੱਖਦੇਗੇ, ਕੋਈ ਸਿਆਸੀ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦੇ, ਤੇ ਫਿਰ ਇਹ ਤੁਹਾਡੇ ਪਿੰਡ ਦਾ ਵਿਕਾਸ ਕਿਵੇਂ ਕਰਵਾ ਦੇਣਗੇ?
ਇਹ ਤਾਂ ਹੁਣ ਅਸੀਂ ਉਮੀਦ ਲੈ ਕੇ ਚੱਲੇ ਤੋਂ ਇਹ ਸਾਡੀ ਉਮੀਦ ਤੇ ਖਰਾ ਉਤਰਨਗੇ ਜੀ।
ਯਾਨੀ ਕਿ ਤੁਸੀਂ ਨਾਲ ਇਹਨਾਂ ਦੇ ਮੋਢੇ ਤੇ ਹੱਥ ਰੱਖੋਗੇ ਪੂਰਾ ਵੀ ਆਹ ਕੰਮ ਕਰਨਾ ਹੀ ਕਰਵਾਉਣਗੇ।
ਅਸੀਂ ਸਾਰਾ ਨਗਰ ਹੀ ਇਹਨਾਂ ਦੇ ਨਾਲ ਚੱਲੂਗਾ ਜੀ। ਸਾਡੀ ਮਲੂਕਾ ਪੱਤੀ ਨੇ ਇਹੀ ਸੋਚ ਕੇ ਅੱਗੇ ਸਰਪੰਚ ਸਾਹਿਬ ਵੀ ਪੰਜ ਸਾਲ ਕੀਤੇ, ਉਹਨਾਂ ਨੇ ਬੜਾ ਵਧੀਆ ਵਿਕਾਸ ਉਹਨਾਂ ਦੇ ਨਾਲ।
ਤੁਸੀਂ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ?
ਅਸੀਂ ਤਾਂ ਪਾਰਟੀ ਨਾਲ ਸੰਬੰਧ ਹੈਗਾ ਹੀ ਹੈ, ਅਕਾਲੀ ਦਲ ਨਾਲ ਸੰਬੰਧਿਤ ਆ, ਪਰ ਅਸੀਂ ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੋ ਵੀ
ਉਹ ਤਾਂ ਪਤਾ ਲੱਗ ਗਿਆ ਜੀ, ਉਹ ਤਾਂ ਪਤਾ ਲੱਗ ਗਿਆ ਤੁਹਾਡਾ। ਮੈਨੂੰ ਲੱਗਦਾ ਪਾਰਟੀ ਦਾ ਤਾਂ ਕੋਈ ਜ਼ਿਕਰ ਇੱਥੇ ਰਹਿ ਹੀ ਨਹੀਂ ਗਿਆ ਤੁਹਾਡਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਇਹਦੇ ਸਿਰ ਤੇ ਹੱਥ ਰੱਖਤਾ।
ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਇੱਥੇ ਦੱਸ ਰਿਹਾ ਜੀ, ਪਰ ਇੱਥੇ ਪਾਰਟੀ ਬਾਜੀ ਦੀ ਗੱਲ ਨਹੀਂ ਸੀ ਕਰਨੀ ਚਾਹੀਦੀ। ਇੱਥੇ ਤਾਂ ਸਾਰੇ ਆਪਣੇ ਮਲੂਕਾ ਪੱਤੀ ਦੀ ਹੀ ਗੱਲ ਕਰਨੀ ਚਾਹੀਦੀ, ਜਿੱਥੇ ਸਾਡੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ, ਸਰਬਸੰਮਤੀ ਨਾਲ ਸਾਡੇ ਮੈਂਬਰ।
ਪਾਰਟੀ ਬਾਜੀ ਦੀ ਗੱਲ ਅਸੀਂ ਤਾਂ ਕਰਦੇ ਹਾਂ ਕਿ ਲੋਕਾਂ ਤੱਕ ਮੈਸੇਜ ਪਹੁੰਚੇ। ਅੱਜ ਵੀ ਜਿਹੜੇ ਹਜੇ ਇੱਕ ਦੂਜੇ ਦੇ ਨਾਲ ਆੜਫਸ ਰੱਖ ਰਹੇ ਆ ਨਾ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਵਾਲੇ, ਉਹਨਾਂ ਤੱਕ ਜੇ ਤੁਹਾਡਾ ਮੈਸੇਜ ਪਹੁੰਚੂਗਾ ਵੀ ਆਹ ਵੇਖ ਲਓ ਤੁਸੀਂ, ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ ਸਾਰੇ ਇਕੱਠੇ ਹੋ ਗਏ ਆ, ਕਿਸਾਨ ਯੂਨੀਅਨ ਵਾਲੇ, ਪਿੰਡ ਦੇ ਨੁਮਾਇੰਦੇ, ਇਹ ਚੀਜ਼ ਦਾ ਲੋਕਾਂ ਤੱਕ ਵਧੀਆ ਮੈਸੇਜ ਆਊ, ਤਾਂ ਉਹ ਜ਼ਿਕਰ ਕਰ ਰਹੇ ਆ।
ਸਰ ਦੇਖੋ, ਜੇ ਅੱਜ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਬਣਨਗੀਆਂ ਨਾ, ਉੱਥੋਂ ਪਿੰਡ ਦੇ ਝਗੜੇ ਵੀ ਖਤਮ ਹੋਣਗੇ ਤੇ ਲੋਕਾਂ ਦੇ ਵਿੱਚ ਮੈਸੇਜ ਵੀ ਵਧੀਆ ਜਾਊਗਾ, ਕਿਉਂਕਿ ਜੇ ਅਸੀਂ ਭਾਈਚਾਰੇ ਦੀ ਸਾਂਝ ਦੇਵਾਂਗੇ ਨਾ ਤੇ ਉਹ ਸਾਰਿਆਂ ਨੂੰ ਵਧੀਆ ਲੱਗੂਗਾ। ਕਿਸੇ ਨੂੰ ਅਸੀਂ ਇਹ ਨਾ ਸੋਚੀਏ ਵੀ ਸਾਡੇ ਤੇ ਕਿੰਤੂ ਪਰੰਤੂ ਕਰੇ, ਜੋ ਕਿਸੇ ਨੂੰ ਸਾਰੇ ਨਗਰ ਨੇ ਸਰਬਸੰਮਤੀ ਨਾਲ ਬਣਾਤਾ, ਅਸੀਂ ਤਾਂ ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਵੀ ਇਹ ਕੋਈ ਚੰਗਾ ਸੋਚ ਕੇ ਹੀ ਕਰ ਰਿਹਾ।
ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਮੈਂ ਮੁਲਕ ਰਾਜ ਬੋਲਦਾ। ਸ- ਬਹੁਤ ਹੀ ਵਧੀਆ ਹੋਇਆ, ਸਾਡੇ ਨਗਰ ਨੂੰ ਵਧੀਆ ਬੰਦਾ ਮਿਲਿਆ ਜੀ। ਸਾਰੀਆਂ ਪਾਰਟੀਆਂ ਨੇ ਸਾਡਾ ਸਹਿਯੋਗ ਦਿੱਤਾ ਹੈ। ਅਸੀਂ ਇਹਦੇ ਨਾਲ ਆ, ਦਿਨ ਪੁਰ ਰਾਤ। ਵਧੀਆ ਬੰਦਾ ਹੈ ਜੀ, ਬਹੁਤ ਹੀ ਵਧੀਆ। ਪ- ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਜੋ ਕੰਮ ਰਹਿੰਦੇ ਹੈ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਸਰਪੰਚ ਸਾਹਿਬ ਦੇ ਅਸੀਂ ਪੂਰੇ ਸਹਿਯੋਗ ਨਾਲ ਨਾਲ ਚੱਲਾਂਗੇ।
ਉਮੀਦ ਹੈ ਕਰਨਗੇ?
ਪੂਰਾ ਕਰਨਗੇ ਜੀ, ਕਿਉਂਕਿ ਕਿਸੇ ਪਾਰਟੀ ਨਾਲ ਰਲ ਕੇ ਨਹੀਂ ਚੱਲਦੇ। ਨਿਰਪੱਖ ਹੋ ਕੇ ਇਹਨਾਂ ਨੇ ਬਣਾਇਆ ਹੈ, ਨਿਰਪੱਖ ਹੋ ਕੇ ਹੀ ਚੱਲਣਗੇ। ਸਾਰੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਹੈ ਜੀ। ਬੇਨਤੀ ਹੈ ਕਿ ਸਾਰੀ ਸੰਗਤ ਦਾ ਸਹਿਯੋਗ ਇਹ ਦੇਣਗੇ ਜੀ।
ਬਿਲਕੁਲ, ਸੁਣਿਆ ਤੁਸੀਂ ਸਾਰੇ ਲੋਕ ਕਿੰਨੇ ਖੁਸ਼ ਦਿਖਾਈ ਦੇ ਰਹੇ ਆ ਤੇ ਆ ਬੱਚੀਆਂ ਇੱਥੇ ਪਹੁੰਚੀਆਂ। ਕੀ ਨਾਮ ਤੁਹਾਡਾ?
ਮੇਰਾ ਨਾਮ ਜੈਸਿਕਾ ਹੈ। ਮ- ਮਤਲਬ ਮੇਰੇ ਪਾਪਾ ਸਰਪੰਚ ਬਣੇ ਆ।
ਇਹ ਜਿਹੜੇ ਸਰਪੰਚ ਮੌਜੂਦਾ ਬਣੇ ਨੇ ਉਹਨਾਂ ਦੀ ਸੁਪੁੱਤਰੀ ਹੈ, ਤੇ ਮਨ ਦੇ ਵਿੱਚ ਸੋਚਿਆ ਸੀਗਾ ਵੀ ਸਾਡੇ ਡੈਡੀ ਸਰਪੰਚ ਬਣਨਗੇ?
ਸੱਚ ਦੱਸਿਆ ਜਾਵੇ ਤਾਂ ਕਦੇ ਵੀ ਨਹੀਂ ਇੱਦਾਂ ਹੋਇਆ ਸੀ ਕਿ ਸਾਨੂੰ ਐਡੀ ਵੱਡੀ ਅਹੁਦੇ 'ਤੇ ਮਿਲੂਗੀ, ਮਤਲਬ ਹੋਊਗੀ।
ਵੀ ਇਹ ਪੂਰਾ ਪਿੰਡ ਜਾਣੀ ਕਿ ਪਰਿਵਾਰ ਤੁਹਾਡੇ ਤੇ ਵਿਸ਼ਵਾਸ ਕਰ ਲੈਣਗੇ, ਤੁਹਾਡੇ ਪਾਪਾ ਤੇ?
ਹਾਂਜੀ ਹਾਂਜੀ, ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਲੋਕਾਂ ਨੇ ਇੰਨੀ ਵੱਡੀ ਪਦਵੀ ਇੱਕ ਹਿਸਾਬ ਦੀ ਸਾਨੂੰ ਦਿੱਤੀ ਅਤੇ ਸਾਨੂੰ ਲਾਇਕ ਸਮਝਿਆ ਕਿ ਅਸੀਂ ਸਾਰਿਆਂ ਦੀਆਂ ਮੰਗਾਂ ਪੂਰੀਆਂ ਕਰ ਸਕਦੇ ਹਾਂ। ਅਤੇ ਇਹ ਮੇਰੇ ਪਾਪਾ ਵਾਅਦਾ ਕਰਦੇ ਆ ਕਿ ਉਹਨਾਂ ਦੀ ਲੋਕਾਂ ਦੀ ਇੱਕ ਇੱਕ ਮੰਗ ਪੂਰੀ ਕੀਤੀ ਜਾਊਗੀ ਅਤੇ ਉਹਨਾਂ ਨੂੰ ਇੱਕ ਹਿਸਾਬ ਦਾ ਡਿਸਕ੍ਰਿਮੀਨੇਸ਼ਨ ਤੋਂ ਫਰੀ ਕੀਤਾ ਜਾਊਗਾ ਅਤੇ ਜਿਹੜੀਆਂ ਵੀ ਉਹਨਾਂ ਦੀਆਂ ਮੇਨ ਇੰਪੋਰਟੈਂਟ ਸੇਵਾਵਾਂ ਨੇ ਉਹਨਾਂ ਨੂੰ ਜਾਰੀ ਕੀਤਾ ਜਾਊਗਾ।
ਬੇਟੇ, ਕਈ ਵਾਰੀ ਪਰਿਵਾਰ ਦੀ ਨਾ ਸਹਿਮਤੀ ਨਹੀਂ ਹੁੰਦੀ ਗੀ, ਪਰਿਵਾਰ ਦੇ ਮਨਾਂ ਵਿੱਚ ਇਹ ਸੋਚ ਹੁੰਦੀ ਹੈ ਕਿ ਲੋਕ ਨਾ ਜਦੋਂ ਕਿਸੇ ਨੂੰ ਆਪਾਂ ਨੁਮਾਇੰਦਾ ਬਣਾ ਦਈਏ ਤਾਂ ਉਹਨੂੰ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਹੈ। ਤੁਸੀਂ ਤਾਂ ਨਹੀਂ ਇਹ ਸੋਚਿਆ ਸੀਗਾ ਕਿਤੇ? ਖੁਸ਼ ਸੀ ਪਹਿਲਾਂ ਹੀ ਵੀ ਚਲੋ ਪਾਪਾ ਇਹ ਸਰਪੰਚ ਬਣ ਜਾਣ ਵਧੀਆ ਰਹੂਗਾ?
ਹਾਂਜੀ, ਕਿਉਂਕਿ ਉਹ ਇੱਕ ਹਿਸਾਬ ਦੀ ਵਧੀਆ ਗੱਲ ਹੀ ਆ, ਕਿਉਂਕਿ ਉਹਨਾਂ ਨੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਇਹ ਜੋ ਕਿ ਬਹੁਤ ਘੱਟ ਲੋਕਾਂ ਨੂੰ ਮਿਲਦਾ, ਅਤੇ ਇਹ ਬਹੁਤ ਹੀ ਵੱਡੀ ਲਾਈਕ ਕਹਿ ਲਓ ਜ਼ਿੰਮੇਵਾਰੀ ਆ ਜੋ ਕਿ ਕਈਆਂ ਤੋਂ ਮਤਲਬ ਨਿਭਾਈ ਵੀ ਨਹੀਂ ਜਾਂਦੀ, ਅਤੇ ਸਾਨੂੰ ਬਹੁਤ ਖੁਸ਼ੀ ਆ ਸਾਰੇ ਪਰਿਵਾਰ ਨੂੰ ਕਿ ਸਾਨੂੰ ਇਹ ਮੌਕਾ ਮਿਲਿਆ ਅਤੇ ਅਸੀਂ ਇਹਨੂੰ ਬਖੂਬੀ ਨਿਭਾਵਾਂਗੇ।
ਸਰਪੰਚ ਦੀ ਧੀ ਦਾ ਕਿਸ ਤਰੀਕੇ ਦਾ ਸਹਿਯੋਗ ਆਪਦੇ ਪਾਪਾ ਨਾਲ?
ਉਹਨਾਂ ਨਾਲ ਕੋਈ ਵੀ ਤਰ੍ਹਾਂ ਦੀ ਛੋਟੀ ਮੋਟੀ ਹੈਲਪ ਕਰਨੀ ਅਤੇ ਉਹਨਾਂ ਨੂੰ ਲਾਈਕ ਜਿਵੇਂ ਉਹਨਾਂ ਨੇ ਪ੍ਰਧਾਨ ਜੀ ਨੇ ਕਿਹਾ ਸੀ ਵੀ ਕੋਲੇਜਸ ਬਣਾਉਣੇ, ਤਾਂ ਉਹਨਾਂ ਨੂੰ ਦੱਸਣਾ ਵੀ ਕਿਵੇਂ ਦੇ ਟੀਚਰਸ ਨੂੰ ਇੱਥੇ ਰੱਖਣਾ ਚਾਹੀਦਾ ਅਤੇ ਉਹਨਾਂ ਦੇ ਕਿਵੇਂ ਵੀ ਟੀਚਰਸ ਦੀ ਕੁਆਲੀਫਿਕੇਸ਼ਨ ਚੈੱਕ ਕਰਨੀ ਚਾਹੀਦੀ ਆ, ਜੋ ਵੀ ਆ ਉਹਨਾਂ 'ਚ ਹੈਲਪ ਕਰਨੀ ਅਤੇ ਮਾੜਾ ਮੋਟਾ ਵੀ ਸਹਿਯੋਗ ਕਰਨਾ।
ਯੂਥ ਦੀਆਂ ਜੋ ਸਮੱਸਿਆਵਾਂ ਫਿਰ ਸਾਹਮਣੇ ਲੈ ਕੇ ਆਇਆ ਕਰੂੰਗਾ ਆਪਦੇ ਪਾਪਾ ਦੇ?
ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਬਹੁਤ ਟੀਚਰਸ ਦਾ ਜਿਵੇਂ ਮਜ਼ਾਕ ਵੀ ਉਡਾਇਆ ਜਾਂਦਾ, ਉਹ ਚੀਜ਼ ਨੂੰ ਵੀ ਥੋੜ੍ਹਾ ਪਰਾਂ ਹਟਾਉਣ ਦੀ ਕੋਸ਼ਿਸ਼ ਕਰਾਉਣੀ ਅਤੇ ਸਾਰੇ ਟੀਚਰਸ ਦਾ ਪੂਰਾ ਸਹਿਯੋਗ ਲਵਾਉਣਾ ਵੀ ਬੱਚਿਆਂ ਨੂੰ ਪੂਰੀ ਚੰਗੀ ਤਰ੍ਹਾਂ ਪੜ੍ਹਾਈ ਮਿਲ ਸਕੇ।
ਬੇਟੇ?
ਮੇਰਾ ਨਾਮ ਜਾਨਵੀ ਹੈ ਅਤੇ ਇਹ ਮੇਰੇ ਮਾਸੜ ਜੀ ਲੱਗਦੇ ਨੇ।
ਅੱਛਾ, ਤੁਹਾਡੇ ਮਾਸੜ ਜੀ ਹੈ।
ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਨੂੰ ਸਰਪੰਚ ਬਣਨ ਦਾ ਮੌਕਾ ਮਿਲਿਆ ਅਤੇ ਉਹ ਮਤਲਬ ਬਹੁਤ ਸੇਵਾ ਕਰਨਗੇ ਲੋਕਾਂ ਦੀ, ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆਉਂਦੇ ਰਹਿਣਗੇ।
ਖੁਸ਼ ਆ ਤੁਹਾਡੇ ਮਾਤਾ ਪਿਤਾ ਸਾਰੇ?
ਹਾਂਜੀ, ਬਹੁਤ ਖੁਸ਼ ਹਾਂ।
ਧੰਨਵਾਦ। ਤਾਂ ਸੁਣਿਆ ਤੁਸੀਂ, ਅੱਜ ਫਰੀਦਕੋਟ ਦੇ ਪਿੰਡ ਗੋਲਿਆ ਦੇ ਵਿੱਚ ਮਲੂਕਾ ਪੱਤੀ ਦੇ ਵਿੱਚ ਖੜੇ ਆ, ਤਾਂ ਮਲੂਕਾ ਪੱਤੀ ਦੇ ਸਾਰੇ ਜਿਹੜੇ ਵਰਕਰ ਨੇ, ਲੋਕ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਨਾਲ ਹੋਣ, ਅਕਾਲੀ ਦਲ ਦੇ ਨਾਲ ਹੋਣ, ਕਾਂਗਰਸ ਦੇ ਨਾਲ ਹੋਣ, ਤਾਂ ਸਾਰੇ ਇੱਥੇ ਮੌਜੂਦ ਨੇ। ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਮੌਜੂਦ ਨੇ, ਜਿਨ੍ਹਾਂ ਦੀ ਜਿਹੜਾ ਆਸ਼ੀਰਵਾਦ ਸਦਕਾ ਅੱਜ ਹਰਦੀਪ ਨੂੰ ਇਹ ਸਰਪੰਚੀ ਦਾ ਜ਼ਿੰਮੇਵਾਰੀ ਮਿਲੀ ਹੈ। ਤਾਂ ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਜਿਹੜੇ ਜਿਹੜੇ ਕੰਮ ਕੁਝ ਸਾਡੇ ਹੋ ਵੀ ਗਏ ਆ ਤੇ ਕੁਝ ਪੈਂਡਿੰਗ ਪਏ ਆ, ਤਾਂ ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਇਸ ਸਰਬਸੰਮਤੀ ਪੰਚਾਇਤ ਨੂੰ ਮਿਲੇਗਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀਆਂ ਕੁ ਪੰਚਾਇਤਾਂ ਹੋਰ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ, ਆਪਣੇ ਪਿੰਡਾਂ ਦੇ ਵਿੱਚ ਫਾਇਦੇ ਲੈਣਗੀਆਂ ਸਰਕਾਰਾਂ ਤੋਂ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, Golewala, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।